ਦੋਸਤੋ, ਇੱਕ ਵਾਰੀ ਫਿਰ ਤੋਂ ਮਜ਼ਦੂਰਾਂ ਦੇ ਦੋ ਵੱਡੇ ਮੁੱਦੇ ਭਖ ਚੁੱਕੇ ਆ। ਪਹਿਲਾ ਮੁੱਦਾ ਜਿਹੜਾ ਚੰਦ ਭਾਨ ਦੇ ਮਜ਼ਦੂਰਾਂ ਨੂੰ ਲੈ ਕੇ ਫਿਰ ਇੱਕ ਵਾਰ ਫਿਰ ਭਖ ਚੁੱਕਾ ਏ, ਤੇ ਦੂਜਾ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਮਜ਼ਦੂਰਾਂ ਦਾ ਮੁੱਦਾ, ਉਹ ਵੀ ਭਖ ਚੁੱਕਾ ਏ। ਆਜ਼ਾਦ ਜੀ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਪ੍ਰਦੀਪ ਜੀ, ਦੋ ਮੁੱਦੇ ਮਜ਼ਦੂਰਾਂ ਦੇ ਇਸ ਟਾਈਮ ਵੱਡੇ ਪੱਧਰ ਤੇ ਛਾ ਚੁੱਕੇ ਨੇ ਔਰ ਭਗਵੰਤ ਮਾਨ ਸਰਕਾਰ ਦੇ ਨਾਲ ਮਜ਼ਦੂਰਾਂ ਦਾ ਇੱਕ ਤਰ੍ਹਾਂ ਨਾਲ ਸਿੱਧਾ ਪੇਚਾ ਜਿਹੜਾ ਉਹ ਇਹਨਾਂ ਦੋ ਮੁੱਦਿਆਂ ਤੇ ਪੈਂਦਾ ਨਜ਼ਰ ਆ ਰਿਹਾ।
ਹਾਂਜੀ।
ਹੁਣ ਜਿਹੜਾ ਚੰਦ ਭਾਨ ਦੇ ਵਿੱਚ ਮਜ਼ਦੂਰਾਂ ਦੇ ਨਾਲ ਕੁੱਟਮਾਰ ਦਾ ਮੁੱਦਾ ਭਖਿਆ ਸੀ, ਇੱਕ ਵਾਰ ਉਹ ਮੱਠਾ ਪੈ ਗਿਆ ਸੀ, ਕਿਉਂਕਿ ਮਜ਼ਦੂਰਾਂ ਨੂੰ ਪਹਿਲਾਂ ਤਾਂ ਫੜ ਕੇ ਜੇਲ੍ਹ 'ਚ ਕਰਤਾ ਸੀ, ਫਿਰ ਸੰਘਰਸ਼ ਉੱਠਿਆ ਤੇ ਫਿਰ ਮਜ਼ਦੂਰਾਂ ਨੂੰ ਜੇਲ੍ਹ 'ਚੋਂ ਛੱਡ ਦਿੱਤਾ ਗਿਆ, ਦੂਜੀ ਧਿਰ ਤੇ ਪਰਚੇ ਦਰਜ ਕਰ ਲਏ ਗਏ, ਮੁੱਦਾ ਇੱਕ ਵਾਰ ਥੰਮ ਗਿਆ।
ਹਾਂਜੀ। ਹਾਂਜੀ।
ਪਰ ਹੁਣ ਫਿਰ ਮਜ਼ਦੂਰਾਂ ਦਾ ਚੰਦ ਭਾਨ ਵਾਲਾ ਜਿਹੜਾ ਮੁੱਦਾ ਉਹ ਪਹਿਲਾਂ ਨਾਲੋਂ ਵੀ ਵੱਡਾ ਰੂਪ ਧਾਰਦਾ ਨਜ਼ਰ ਆ ਰਿਹਾ। ਅੱਜ ਪਿਛਲੇ ਦੋ ਦਿਨਾਂ ਤੋਂ ਮਜ਼ਦੂਰਾਂ ਨੇ ਫਰੀਦਕੋਟ ਦੇ ਜਿਹੜੇ ਪ੍ਰਸ਼ਾਸਨ ਦੇ ਅੱਗੇ ਧਰਨਾ ਲਾਇਆ ਹੋਇਆ ਸੀ, ਤੇ ਅੱਜ ਚੰਦ ਭਾਨ ਦੇ ਮਜ਼ਦੂਰਾਂ ਦਾ ਉਹ ਮੁੱਦਾ ਜਿਹੜਾ ਐਮਐਲਏ ਇਲਾਕੇ ਦਾ, ਉਹਦੇ ਖਿਲਾਫ ਸਿੱਧਾ ਸੇਧਤ ਉਹਨਾਂ ਨੇ ਕਰ ਦਿੱਤਾ।
ਹਾਂਜੀ।
ਮਜ਼ਦੂਰਾਂ ਨੇ ਅੱਜ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ, ਉਹਦੇ 'ਚ ਉਹਨਾਂ ਨੇ ਕਿਹਾ ਕਿ ਐਮਐਲਏ ਅਮੋਲਕ ਸਿੰਘ ਦੇ ਖਿਲਾਫ ਹੁਣ ਅਸੀਂ ਆਪਣਾ ਸੰਘਰਸ਼ ਕਰਾਂਗੇ। ਮਜ਼ਦੂਰਾਂ ਦਾ ਇਹ ਦੋਸ਼ ਹੈ ਕਿ ਜੇ ਐਮਐਲਏ ਚਾਹੁੰਦਾ ਤਾਂ ਹੁਣ ਤੱਕ ਸਾਨੂੰ ਇਨਸਾਫ ਮਿਲ ਸਕਦਾ ਸੀ। ਮਜ਼ਦੂਰਾਂ ਦਾ ਇਹ ਦੋਸ਼ ਹੈ ਕਿ ਸਾਨੂੰ ਪਹਿਲਾਂ ਜੇਲ੍ਹ 'ਚ ਕਰਾਉਣ ਦੇ ਵਿੱਚ ਵੀ ਐਮਐਲਏ ਦਾ ਮਜ਼ਦੂਰ ਕਹਿੰਦੇ ਰੋਲ ਹੈ।
ਹਾਂਜੀ।
ਫਿਰ ਮਜ਼ਦੂਰ ਕਹਿੰਦੇ ਕਿ ਜਦੋਂ ਦਾ ਦੂਜੀ ਧਿਰ ਦੇ ਉੱਪਰ ਪਰਚਾ ਹੋਇਆ, ਮਜ਼ਦੂਰ ਜਥੇਬੰਦੀਆਂ ਕਹਿ ਰਹੀਆਂ ਕਿ ਐਮਐਲਏ ਉਹਨਾਂ ਨੂੰ ਬਚਾ ਰਿਹਾ। ਮਜ਼ਦੂਰ ਜਥੇਬੰਦੀਆਂ ਕਹਿੰਦੀਆਂ ਵੀ ਜਿਹੜਾ ਸਾਡੇ ਤੇ ਕੀਤਾ ਪਰਚਾ ਰੱਦ ਕਰਨਾ ਸੀ, ਖਾਰਜ ਕਰਨਾ ਸੀ, ਉਹ ਵੀ ਹੋਣ ਨਹੀਂ ਦਿੱਤਾ ਜਾ ਰਿਹਾ, ਅਦਾਲਤ ਦੇ ਵਿੱਚ ਉਹਦੀ ਰਿਪੋਰਟ ਨਹੀਂ ਪੇਸ਼ ਕੀਤੀ ਜਾ ਰਹੀ, ਤੇ ਜਿਹੜੇ ਨਾਲੀ ਵਾਲੇ ਮੁੱਦੇ ਤੋਂ ਸਾਰਾ ਕੰਮ ਸ਼ੁਰੂ ਹੋਇਆ ਸੀ ਉਹ ਵੀ ਹੱਲ ਨਹੀਂ ਕੀਤਾ ਜਾ ਰਿਹਾ।
ਹਾਂਜੀ। ਹਾਂਜੀ।
ਹੁਣ ਮਜ਼ਦੂਰਾਂ ਨੇ, ਚੰਦ ਭਾਨ ਦੇ ਮਜ਼ਦੂਰਾਂ ਨੇ ਉਹ ਜਿਹੜਾ ਸੰਘਰਸ਼ ਆ ਉਹ ਇਲਾਕੇ ਦੇ ਐਮਐਲਏ ਅਮੋਲਕ ਸਿੰਘ ਦੇ ਖਿਲਾਫ ਐਲਾਨ ਕੀਤਾ ਵੀ ਅਸੀਂ ਕਰਾਂਗੇ।
ਹਾਂਜੀ।
ਹੁਣ ਇਹਦੇ ਉੱਪਰ ਸਿੱਧਾ ਪੰਜਾਬ ਸਰਕਾਰ ਇਨਵੋਲਵ ਹੁੰਦੀ ਹੈ, ਕਿਉਂਕਿ ਐਮਐਲਏ ਪੰਜਾਬ ਸਰਕਾਰ ਦਾ ਹੈ। ਦੂਜੇ ਪਾਸੇ ਵੱਡਾ ਮੁੱਦਾ ਮਜ਼ਦੂਰਾਂ ਦਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ, ਤੁਸੀਂ ਸੁਣਿਆ ਹੋਣਾ ਸਾਰੇ ਦਰਸ਼ਕਾਂ ਨੇ, ਪਿਛਲੇ ਦਿਨੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੇ ਜੀਂਦ ਦੇ ਰਾਜੇ ਦੀ ਨੌ ਸੌ ਸਤਾਈ ਤੀਹ ਕਿੱਲੇ ਜ਼ਮੀਨ ਪਈ ਆ ਬੇਨਾਮੀ, ਪਿਛਲੇ ਟਾਈਮ ਤੋਂ ਕੁਝ ਵੱਡੇ ਘਰਾਣੇ ਉਹਨੂੰ ਵਾਹ ਬੀਜ ਰਹੇ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਮਜ਼ਦੂਰਾਂ ਨੇ ਪਿਛਲੇ ਟਾਈਮ ਦੇ ਵਿੱਚ ਇਹ ਐਲਾਨ ਕੀਤਾ ਵੀ ਐਦਾਂ ਜਿਹੜੀਆਂ ਵੱਖ-ਵੱਖ ਥਾਵਾਂ ਤੇ ਬੇਨਾਮੀਆਂ ਜ਼ਮੀਨਾਂ ਪਈਆਂ ਰਾਜਿਆਂ ਦੀਆਂ ਜਾਂ ਹੋਰ ਕਿਸੇ ਦੀਆਂ, ਉਹ ਮਜ਼ਦੂਰਾਂ ਨੂੰ ਦਿੱਤੀਆਂ ਜਾਣ।
ਹਾਂਜੀ। ਹਾਂਜੀ।
ਮਜ਼ਦੂਰ ਕਹਿੰਦੇ ਅਸੀਂ ਵੀ ਪੰਜਾਬ 'ਚ ਜੰਮੇ ਆ, ਪੰਜਾਬ 'ਚ ਪਲੇ ਆ, ਸਦੀਆਂ ਤੋਂ ਲੈ ਕੇ ਸੈਂਕੜੇ ਸਾਲਾਂ, ਹਜ਼ਾਰਾਂ ਸਾਲਾਂ ਤੋਂ ਅਸੀਂ ਪੰਜਾਬ ਦੇ ਖੇਤਾਂ ਦੇ ਵਿੱਚ ਖੂਨ ਪਸੀਨਾ ਵਹਾਇਆ, ਜ਼ਮੀਨ ਸਾਡੀ ਵੀ ਮਾਂ।
ਹਾਂਜੀ।
ਔਰ ਮਜ਼ਦੂਰਾਂ ਨੇ ਉਹ ਮੁੱਦਾ ਉਠਾਇਆ। ਜਦੋਂ ਉਹਨਾਂ ਨੇ ਆ ਪਿੱਛੇ ਉਹ ਰਾਜੇ ਦੀ ਜ਼ਮੀਨ ਵੱਲ ਵਧੇ ਵੀ ਅਸੀਂ ਉਹ ਜ਼ਮੀਨ ਮਜ਼ਦੂਰਾਂ 'ਚ ਵੰਡਣੀ ਹੈ, ਤਾਂ ਭਗਵੰਤ ਮਾਨ ਸਰਕਾਰ ਸਖਤੀ ਤੇ ਆਈ, ਪੁਲਿਸ ਅੱਗੇ ਆ ਕੇ ਖੜ ਗਈ ਔਰ ਪੁਲਿਸ ਨੇ ਉਹਨਾਂ ਮਜ਼ਦੂਰਾਂ ਨੂੰ ਉਸ ਜ਼ਮੀਨ ਤੱਕ ਨਹੀਂ ਜਾਣ ਦਿੱਤਾ।
ਹਾਂਜੀ।
ਮਜ਼ਦੂਰਾਂ ਦੀ ਫੜੋ ਫੜੀ ਹੋਈ ਔਰ ਅਜੇ ਵੀ ਕਾਫੀ ਸਾਰੇ ਜਿਹੜੇ ਮਜ਼ਦੂਰ ਨੇ ਉਹ ਜੇਲ੍ਹਾਂ 'ਚ ਬੰਦ ਨੇ।
ਹਾਂਜੀ।
ਮੈਨੂੰ ਲੱਗਦਾ ਇੱਥੇ ਆਮ ਆਦਮੀ ਪਾਰਟੀ ਟਪਲਾ ਖਾ ਰਹੀ ਆ, ਆਮ ਆਦਮੀ ਪਾਰਟੀ ਗਲਤ ਫੈਸਲੇ ਲੈ ਰਹੀ ਆ। ਦੇਖੋ, ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰ ਰਹੇ ਆ। ਸੱਤਾ ਹੈ, ਸਰਕਾਰ ਹੈ, ਉਹ ਬੜਾ ਨਸ਼ਾ ਹੋ ਜਾਂਦਾ, ਪਰ ਪਹਿਲਾਂ ਕਿਸਾਨਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੱਡੇ ਪੱਧਰ ਤੇ ਫੜੋ ਫੜੀਆਂ ਚੱਲੀਆਂ ਤੇ ਹੁਣ ਮਜ਼ਦੂਰਾਂ ਦੀਆਂ ਚੱਲ ਰਹੀਆਂ ਜ਼ਮੀਨ ਪ੍ਰਾਪਤੀ ਵਾਲੇ ਮੁੱਦੇ ਤੇ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਦੁਬਾਰਾ ਵਿਚਾਰਨਾ ਚਾਹੀਦਾ ਹੈ। ਇਹਨਾਂ ਦੋ ਤਬਕਿਆਂ ਨੇ ਸਰਕਾਰ ਬਣਾਈ ਆਮ ਆਦਮੀ ਪਾਰਟੀ, ਤੇ ਅੱਜ ਮਜ਼ਦੂਰ ਜਿਹੜੇ ਨੇ ਉਹਨਾਂ ਦੇ ਉਸ ਮੁੱਦੇ ਦੇ ਉੱਪਰ ਇੱਕ ਨਵੀਂ ਪਰਸੈਪਸ਼ਨ, ਇੱਕ ਨਵੀਂ ਚੀਜ਼ ਫੈਲਾਈ ਜਾ ਰਹੀ ਹੈ। ਇਹ ਕਿਹਾ ਜਾ ਰਿਹਾ ਵੀ ਵੇਖੋ ਜੀ, ਇਹ ਜਿਹੜੇ ਮਜ਼ਦੂਰ ਨੇ ਇਹ ਤਾਂ ਹੁਣ ਜੱਟਾਂ ਦੀਆਂ ਜ਼ਮੀਨਾਂ ਖੋਹਣਗੇ, ਜੱਟਾਂ ਤੋਂ ਜ਼ਮੀਨਾਂ ਖੋਹਣ ਦੀ ਮੰਗ ਕਰ ਰਹੇ ਨੇ। ਤਾਂ ਕਈ ਜਿਹੜੇ ਪਿੰਡਾਂ 'ਚ ਸਾਡੇ ਆਮ ਭੈਣਾਂ ਭਰਾ ਬੈਠੇ ਆ, ਕਿਸਾਨ ਜਾਂ ਜਿਹੜੇ ਆਪਦੇ ਆਪ ਨੂੰ ਜੱਟ ਮੰਨਦੇ ਨੇ, ਉਹ ਬੜੇ ਔਖੇ ਜਿਹੇ ਹੋਏ ਪਏ ਆ ਵੀ ਲੈ ਹੁਣ ਇਹ ਸਾਡੀਆਂ ਜ਼ਮੀਨਾਂ ਖੋਹਣਗੇ, ਐ ਨਹੀਂ ਖੋਹਣ ਦਿੰਦੇ ਅਸੀਂ। ਵੇਖੋ, ਦਿੱਲੀ ਮੋਰਚੇ ਦੇ ਟਾਈਮ ਮਜ਼ਦੂਰਾਂ ਦੇ ਅੰਦਰ ਕਿਸਾਨਾਂ ਦੇ ਪ੍ਰਤੀ ਜਿਹੜੀ ਸੋਚ ਨੇ, ਜਿਹੜੀ ਸਿਆਸਤ ਨੇ ਕਿਸਾਨਾਂ ਦੇ ਖਿਲਾਫ ਜ਼ਹਿਰ ਭਰਿਆ ਸੀ, ਅੱਜ ਉਹ ਉਹੀ ਸ਼ਕਤੀ, ਉਹੀ ਸਿਆਸਤਾਂ ਕਿਸਾਨਾਂ ਦੇ ਮਨਾਂ ਦੇ ਵਿੱਚ ਮਜ਼ਦੂਰਾਂ ਪ੍ਰਤੀ ਜ਼ਹਿਰ ਭਰ ਰਹੀਆਂ।
ਹਾਂਜੀ।
ਵੇਖੋ, ਗੱਲ ਸਿੱਧੀ ਆ, ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਨੇ ਉਹ ਕਹਿ ਰਹੇ ਨੇ ਅਸੀਂ ਤਾਂ ਬੇਨਾਮੀਆਂ ਜਿਹੜੀਆਂ ਹਜ਼ਾਰਾਂ ਕਿੱਲੇ ਜ਼ਮੀਨਾਂ ਪਈਆਂ ਉਹਨਾਂ ਨੂੰ ਵੰਡਣ ਦੀ ਮੰਗ ਕਰ ਰਹੇ ਹਾਂ, ਅਸੀਂ ਆਮ ਕਿਸਾਨਾਂ ਦੀ ਜ਼ਮੀਨ ਵੰਡਣ ਦੀ ਗੱਲ ਹੀ ਨਹੀਂ ਕਰ ਰਹੇ। ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਉਹਦੇ ਆਗੂ ਮੁਕੇਸ਼ ਮਲੌਦ, ਉਹਨਾਂ ਦੇ ਬਿਆਨ ਸੁਣੋ। ਉਹਨਾਂ ਨੇ ਕਿਹਾ ਬਈ ਸੱਤਰ ਫੀਸਦੀ ਜਿਹੜੇ ਕਿਸਾਨ ਨੇ ਉਹਨਾਂ ਕੋਲ ਤਾਂ ਪੰਜ ਕਿੱਲੇ ਤੋਂ ਘੱਟ ਜ਼ਮੀਨ ਹੈ, ਉਹਨਾਂ ਤੋਂ ਅਸੀਂ ਕਾਹਦੀ ਲੈਣੀ ਹੈ? ਅਸਲ 'ਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜਾ ਲੈਂਡ ਸੀਲਿੰਗ ਐਕਟ ਬਣਿਆ ਹੋਇਆ, ਜਿਹਦੇ ਤਹਿਤ ਕੋਈ ਵੀ ਇੱਕ ਪਰਿਵਾਰ ਸਾਢੇ ਸਤਾਰਾਂ ਕਿੱਲੇ ਤੋਂ ਉੱਪਰ ਜ਼ਮੀਨ ਨਹੀਂ ਰੱਖ ਸਕਦਾ, ਉਹ ਲਾਗੂ ਕਰਨ ਦੀ ਗੱਲ ਕਰ ਰਹੇ ਆ ਵੀ ਉਹ ਕਾਨੂੰਨ ਲਾਗੂ ਕਰੋ।
ਤਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਹ ਕਹਿੰਦੀ ਹੈ ਵੀ ਜੇਕਰ ਉਹ ਕਾਨੂੰਨ ਲਾਗੂ ਹੁੰਦਾ ਤਾਂ ਜਿਹੜੇ ਸੱਤਰ ਤੋਂ ਬਹੱਤਰ ਫੀਸਦੀ ਕਿਸਾਨ, ਮੋਟੇ ਰੂਪ ਚ ਮੈਂ ਕਹਾਂ ਕਿਸਾਨਾਂ ਦੇ ਸੌ ਚੋਂ ਬਹੱਤਰ ਘਰ, ਉਹਨਾਂ ਕੋਲ ਤਾਂ ਪੰਜ ਕਿੱਲੇ ਤੋਂ ਘੱਟ ਜ਼ਮੀਨ ਆ, ਤੇ ਉਹਨਾਂ ਨੂੰ ਤਾਂ ਉਹ ਕਾਨੂੰਨ ਲਾਗੂ ਹੋਣ ਨਾਲ ਸਵਾ ਦੀ ਮਿਲਣੀ ਆ।
ਹਾਂਜੀ।
ਤੇ ਜਿਹੜੇ ਪਚਾਨਵੇਂ ਫੀਸਦੀ ਦੇ ਕਰੀਬ ਕਿਸਾਨ ਨੇ, ਉਹਨਾਂ ਦੇ ਕੋਲ ਸਤਾਰਾਂ ਕਿੱਲੇ ਤੋਂ ਥੱਲੇ ਜ਼ਮੀਨ ਹੈ।
ਹਾਂਜੀ।
ਇਸ ਕਰਕੇ ਸੌ ਚੋਂ ਪਚਾਨਵੇਂ ਘਰਾਂ ਨੂੰ ਉਹ ਕਾਨੂੰਨ ਜੇ ਲਾਗੂ ਹੁੰਦਾ ਸਾਢੇ ਸਤਾਰਾਂ ਕਿੱਲੇ ਵਾਲਾ, ਤਾਂ ਉਹ ਕਿਸਾਨਾਂ ਨੂੰ, ਜੱਟਾਂ ਨੂੰ ਫਾਇਦਾ। ਪਰ ਇਹ ਇੱਕ ਵਹਿਮ, ਇੱਕ ਗੁੰਮਰਾਹਕੁੰਨ ਪ੍ਰਚਾਰ ਜਿਹੜਾ ਉਹ ਕੀਤਾ ਜਾ ਰਿਹਾ। ਵੇਖੋ, ਅੱਜ ਉਗਰਾਹਾਂ ਜਥੇਬੰਦੀ ਕਿਸਾਨਾਂ ਦੀ ਜਥੇਬੰਦੀ ਹੈ, ਉਹ ਵੀ ਉਹਨਾਂ ਮਜ਼ਦੂਰਾਂ ਦੇ ਹੱਕ 'ਚ ਬੋਲੀ ਹੈ।
ਹਾਂਜੀ।
ਕਿਰਤੀ ਕਿਸਾਨ ਯੂਨੀਅਨ ਉਹਨਾਂ ਮਜ਼ਦੂਰਾਂ ਦੇ ਹੱਕ 'ਚ ਬੋਲਿਆ।
ਹਾਂਜੀ।
ਜਿਹੜੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਆ, ਉਹ ਮਜ਼ਦੂਰਾਂ ਦੇ ਹੱਕ 'ਚ ਬੋਲੀ ਹੈ। ਜਿਹੜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਆ, ਉਹ ਵੀ ਮਜ਼ਦੂਰਾਂ ਦੇ ਹੱਕ 'ਚ ਬੋਲੀ ਆ। ਕਿੰਨੀਆਂ ਕਿਸਾਨ ਜਥੇਬੰਦੀਆਂ ਹੋਰ ਨੇ ਜਿਹੜੀਆਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਹੱਕ 'ਚ ਬੋਲ ਰਹੀਆਂ, ਕਿਉਂਕਿ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਇਹ ਪਤਾ ਹੈ ਵੀ ਇਹ ਜੱਟਾਂ ਤੋਂ ਜ਼ਮੀਨ ਖੋਹਣ ਦੀ ਜਾਂ ਕਿਸਾਨਾਂ ਤੋਂ ਜ਼ਮੀਨ ਖੋਹਣ ਦੀ ਗੱਲ ਤਾਂ ਕਰਦੇ ਨਹੀਂ ਪਏ।
ਹਾਂਜੀ।
ਇਹ ਤਾਂ ਕਹਿੰਦੇ ਨੇ ਲੈਂਡ ਸੀਲਿੰਗ ਕਾਨੂੰਨ ਲਾਗੂ ਕਰੋ, ਉਹ ਐਕਟ ਲਾਗੂ ਕਰੋ, ਤੇ ਉਸ ਹਿਸਾਬ ਨਾਲ ਸੌ ਚੋਂ ਪਚਾਨਵੇਂ ਕਿਸਾਨਾਂ ਨੂੰ ਤਾਂ ਸਵਾ ਦੀ ਜ਼ਮੀਨ ਮਿਲੇਗੀ। ਵੇਖੋ, ਭਾਰਤ ਦੇ ਵਿੱਚ ਕਾਨੂੰਨ ਤਾਂ ਬਣਿਆ ਵੀ ਸਾਢੇ ਸਤਾਰਾਂ ਕਿੱਲੇ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਪਰ ਇੱਥੇ ਬੜੇ ਐਸੇ ਪਰਿਵਾਰ ਨੇ, ਘਰਾਣੇ ਨੇ ਵੱਡੇ ਵੱਡੇ, ਜਿਹੜੇ ਸੈਂਕੜੇ ਹਜ਼ਾਰਾਂ ਕਿੱਲੇ ਰੱਖੀ ਬੈਠੇ ਨੇ। ਕੀ ਉਹਨਾਂ ਕੋਲ ਰਹਿਣੇ ਚਾਹੀਦੇ ਨੇ? ਜਿਨ੍ਹਾਂ ਕੋਲ ਅੱਜ ਸੈਂਕੜੇ ਹਜ਼ਾਰਾਂ ਕਿੱਲੇ ਹਨ, ਉਹ ਕੋਈ ਮਿਹਨਤ ਨਾਲ ਨਹੀਂ ਬਣੇ। ਬਾਬਾ ਨਾਨਕ ਸਾਡੇ ਗੁਰਬਾਣੀ ਕਹਿੰਦੀ ਹੈ, ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਈ। ਮਤਲਬ ਇੰਨੀ ਧਨ ਦੌਲਤ ਪਾਪਾਂ ਬਿਨਾਂ ਇਕੱਠੀ ਨਹੀਂ ਹੋ ਸਕਦੀ। ਵੇਖੋ, ਜਿੰਨੇ ਸੈਂਕੜੇ ਹਜ਼ਾਰਾਂ ਕਿੱਲੇ ਵਾਲੇ ਨੇ ਨਾ, ਇਹਨਾਂ ਨੇ ਮਿਹਨਤ ਨਾਲ ਨਹੀਂ ਬਣਾਈ। ਬੜੇ ਇਹੋ ਜਿਹੇ ਘਰਾਣੇ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਹੋਰਾਂ ਵੇਲੇ, ਬੰਦਾ ਬਹਾਦਰ ਹੋਰਾਂ ਵੇਲੇ ਮੁਗਲਾਂ ਦੀ ਚਾਕਰੀ ਕੀਤੀ, ਟੌਟੀ ਕੀਤੀ, ਗਦਾਰੀਆਂ ਕੀਤੀਆਂ ਤੇ ਮੁਗਲਾਂ ਨੇ ਉਹਨਾਂ ਨੂੰ ਜਗੀਰਾਂ ਦਿੱਤੀਆਂ। ਬੜੇ ਇਹੋ ਜਿਹੇ ਘਰਾਣੇ ਨੇ ਜਿਨ੍ਹਾਂ ਕੋਲ ਅੱਜ ਬੜੀ ਜਾਇਦਾਦ ਆ, ਜਿਨ੍ਹਾਂ ਨੇ ਅੰਗਰੇਜ਼ਾਂ ਵੇਲੇ ਗਦਾਰੀਆਂ ਕੀਤੀਆਂ। ਜਿਹੜੀ ਆਜ਼ਾਦੀ ਦੀ ਲੜਾਈ ਚੱਲਦੀ ਸੀ, ਸ਼ਹੀਦ ਭਗਤ ਸਿੰਘ ਹੋਰੀ, ਕਰਤਾਰ ਸਿੰਘ ਸਰਾਭੇ ਹੋਰੀ, ਗਦਰੀ ਬਾਬੇ, ਉਹਨਾਂ ਨੂੰ ਫੜਾਇਆ ਤਾਂ ਅੰਗਰੇਜ਼ਾਂ ਨੇ ਜਗੀਰਾਂ ਦਿੱਤੀਆਂ। ਅੱਜ ਉਹ ਘਰਾਣੇ ਉਹੋ ਜਿਹੇ ਬੜੇ ਨੇ, ਗਦਾਰੀਆਂ ਵਾਲੇ, ਦੋ ਨੰਬਰ ਦੇ ਧੰਦਿਆਂ ਵਾਲੇ, ਕੁੰਡੀਆਂ ਲਾਉਣ ਵਾਲੇ, ਉਹ ਬੜੀਆਂ ਜ਼ਮੀਨਾਂ ਜਾਇਦਾਦਾਂ ਸਾਂਭੀ ਬੈਠੇ ਨੇ।
ਤਾਂ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ, ਉਹ ਉਹਨਾਂ ਤੋਂ ਜ਼ਮੀਨਾਂ ਲੈ ਕੇ ਆਮ ਲੋਕਾਂ 'ਚ ਲਿਆਉਣ ਦੀ ਗੱਲ ਕਰ ਰਹੀ ਆ। ਹੁਣ ਜਿੰਨੀ ਕੁ ਆਪਾਂ ਗੱਲ ਸੁਣੀ ਆ, ਆਪਾਂ ਨੂੰ ਤਾਂ ਲੱਗੀ ਠੀਕ, ਜੇ ਕਿਸੇ ਨੂੰ ਲੱਗਦੀ ਗਲਤ, ਉਹ ਆਪਦਾ ਲੌਜਿਕ ਲਿਖੇ, ਤੁਸੀਂ ਕਮੈਂਟ ਕਰ ਸਕਦੇ ਹੋ। ਹੁਣ ਇਹਨਾਂ ਦੋ ਮਾਮਲਿਆਂ ਦੇ ਉੱਪਰ ਮਜ਼ਦੂਰ ਜਿਹੜੇ ਨੇ ਉਹ ਸਿੱਧਾ ਪੰਜਾਬ ਸਰਕਾਰ ਦੇ ਨਾਲ ਉਲਝਦੇ ਨਜ਼ਰ ਆ ਰਹੇ ਨੇ। ਹੁਣ ਆਮ ਆਦਮੀ ਪਾਰਟੀ ਇਸ ਮਸਲੇ ਨੂੰ ਕਿੰਨੀ ਸੂਝ-ਬੂਝ ਨਾਲ ਲੈਂਦੀ ਹੈ, ਉਹ ਆਉਣ ਵਾਲੇ ਟਾਈਮ 'ਚ ਵੇਖਣਾ ਆਪਾਂ, ਕਿਉਂਕਿ ਆਮ ਆਦਮੀ ਪਾਰਟੀ 'ਚ ਲੀਡਰ ਕਾਫੀ ਨੇ, ਸਮਝਦਾਰ ਨੇ, ਪਰ ਇਹਦੇ ਬਾਵਜੂਦ ਮਾਮਲੇ ਇੰਨੇ ਉਲਝੇ ਪਏ ਨੇ ਪੰਜਾਬ ਦੇ ਵਿੱਚ। ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸ਼ਾਇਦ ਪਿਛਲੀਆਂ ਕਈ ਸਰਕਾਰਾਂ ਵਾਂਗ ਹਕੂਮਤ ਦਾ ਨਸ਼ਾ ਚੜ ਜਾਂਦਾ ਜਿਹੜਾ, ਕਿਤੇ ਨਾ ਕਿਤੇ ਉਹ ਗੜਬੜ ਕਰਾ ਰਿਹਾ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਕਿਸਾਨਾਂ, ਮਜ਼ਦੂਰਾਂ, ਬੇਰੁਜ਼ਗਾਰਾਂ ਤੇ ਕੱਚੇ ਮੁਲਾਜ਼ਮਾਂ ਤੇ ਛੋਟੇ ਦੁਕਾਨਦਾਰਾਂ, ਇਹਨਾਂ ਤਬਕਿਆਂ ਦੀਆਂ ਮੰਗਾਂ ਵੱਲ ਚੱਜ ਨਾਲ ਧਿਆਨ ਦੇ ਲੈਣਾ ਚਾਹੀਦਾ, ਨਹੀਂ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਦਿੱਲੀ ਵਾਲਾ ਹਾਲ ਪੰਜਾਬ 'ਚ ਹੋ ਵੀ ਸਕਦਾ ਹੈ। ਬਾਕੀ ਇੰਨੀ ਪਬਲਿਕ ਦੇਖ ਰਹੀ ਆ, ਲੋਕ ਆਪਣੇ ਵਿਚਾਰ ਲਿਖ ਦੇਣਗੇ। ਬਹੁਤ ਮਿਹਰਬਾਨੀ, ਸ਼ੁਕਰੀਆ।